ਕਿ ਅੱਜ ਦੇ ਦਿਨ ਦੇ ਦਰਮਿਆਨ ਤੁਹਾਨੂੰ ਮੁਕਾਬਲਾ ਕਿਹੜੀ ਧਿਰ ਦੇ ਨਾਲ ਜਾਪਦਾ ਹੈ?
ਇਹ ਅੰਮ੍ਰਿਤਪਾਲ ਸਿੰਘ ਤੇ ਸਾਡਾ ਮੁਕਾਬਲਾ ਚੱਲ ਰਿਹਾ ਵਾ ਆਮ ਆਦਮੀ ਪਾਰਟੀ ਦਾ। ਬਾਕੀ ਤੇ ਕਾਂਗਰਸ ਵੀ ਆ ਜਿਹੜੀ ਉਹ ਤੀਜੇ ਚੌਥੇ ਜਾਊਗੀ, ਭਾਜਪਾ ਦਾ ਤੇ ਤੁਹਾਨੂੰ ਪਤਾ ਵੈਸੇ ਹੀ ਨਹੀਂ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਅਕਾਲੀ ਦਲ ਦਾ ਸਭਰਾ ਦੇ ਵਿੱਚ ਬੂਥ ਨਹੀਂ ਲੱਗਾ। ਇਹ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਉਹਨਾਂ ਨੇ ਵੀ ਇਸ ਗੱਲ ਦਾ ਦੁੱਖ ਮਨਾਇਆ ਕਿ ਇੱਕ ਇਹ ਫੁੱਫੜ ਨੂੰ ਭਤੀਜਿਆਂ ਤੋਂ ਦੂਰ ਕਰ ਦੇਣਾ, ਇਹ ਰਿਸ਼ਤਾ ਹੀ ਤੋੜ ਦੇਣਾ।
ਸਿਆਸਤ ਦੇ ਵਿੱਚ ਕੋਈ ਫੁੱਫੜ ਕੋਈ ਮਾਮਾ ਨਹੀਂ ਹੁੰਦਾ ਕਹਿੰਦੇ।
ਇਹ ਗੱਲ ਪੱਕੀ ਉਹ ਕਲੀਅਰ ਹੋ ਗਈ ਹੈ ਜੀ। ਹਲਕੇ ਦਾ ਇੰਚਾਰਜ ਜਦੋਂ ਅਕਾਲੀ ਦਲ ਨੇ ਕੱਢਤਾ ਤੇ ਜਿਹੜੇ ਵਰਕਰ ਉਹਦੇ ਵੋਟਰ ਸਪੋਰਟਰ ਉਹ ਤੇ ਆਪਣੇ ਆਪ ਨੂੰ ਫਿਰ ਲੁੱਟਿਆ ਮਹਿਸੂਸ ਕਰਦੇ ਆ।
ਆਮ ਆਦਮੀ ਪਾਰਟੀ ਦਾ ਇਨਕਲਾਬ ਦੇ ਰੂਪ ਦੇ ਵਿੱਚ ਸੱਤਾ ਦੇ ਵਿੱਚ ਆਉਣਾ ਤੇ ਉਸ ਤੋਂ ਬਾਅਦ ਗਰਾਊਂਡ ਤੇ ਪਾਰਟੀ ਦਾ ਵੱਡਾ ਕੇਡਰ ਖੜਾ ਹੁੰਦਾ ਹੈ, ਤੇ ਕੀ ਮੰਨਿਆ ਜਾਵੇ ਕਿ ਦੂਜੇ ਪਾਸੇ ਵਿਰੋਧ ਦੇ ਵਿੱਚ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਖੜੇ ਆ, ਤਾਂ ਉਹਨਾਂ ਦਾ ਵੀ ਤੁਹਾਡੀ ਪਾਰਟੀ ਦੇ ਉੱਪਰ ਉਹਨਾਂ ਕੇਡਰ ਆਪ ਮੁਹਾੜੇ ਖੜਾ ਹੋ ਜਾਣਾ। ਕੈਰੋਂ ਪਰਿਵਾਰ ਦੀ ਸਪੋਰਟ ਆਮ ਆਦਮੀ ਪਾਰਟੀ ਨੂੰ ਆ ਜਾਂ ਅੰਮ੍ਰਿਤਪਾਲ ਸਿੰਘ ਨੂੰ ਆ?
ਤੇ ਰਤਨ ਸਿੰਘ ਅਜਨਾਲੇ ਵਰਗੇ ਦੋ ਦੋ ਵਾਰਾਂ ਐਮਪੀ ਜਿੱਤ ਕੇ ਲੋਕਾਂ ਨੂੰ ਮਿਲੇ ਨਹੀਂ, ਲੋਕਾਂ ਨੂੰ ਦਫ਼ਤਰ ਦਾ ਨਹੀਂ ਪਤਾ ਲੱਗਾ, ਘਰ ਦਾ ਨਹੀਂ ਪਤਾ ਲੱਗਾ। ਸਰਦਾਰ ਲਾਲਜੀਤ ਸਿੰਘ ਭੁੱਲਰ ਚ ਕੀ ਅੰਤਰ ਉਹਨਾਂ ਨਾਲੋਂ? ਵਿਰਸਾ ਸਿੰਘ ਵਲਟੋਹਾ ਆ, ਜਦੋਂ ਕੌਮ ਨਾਲ ਖੜਨਾ ਸੀ, ਸਿੱਖ ਕੌਮ ਨਾਲ ਖੜਨਾ ਸੀ, ਉਦੋਂ ਬਾਹਾਂ ਖੜੀਆਂ ਕਰਕੇ ਨਿਕਲ ਆਏ ਵੀ ਇਹਨਾਂ ਨੇ ਲੋਕਾਂ ਦੇ ਪੁੱਤਾਂ ਨੂੰ ਕੁਟਾਇਆ, ਮਰਾਇਆ, ਲੁੱਟਿਆ, ਤੇ ਉਹ ਤਾਂ ਸਾਰਿਆਂ ਲੋਕਾਂ ਨੂੰ ਪਤਾ ਵਾ।
ਮੋਦੀ ਨੇ ਜੋ ਪੰਜਾਬ ਦਾ ਭੱਠਾ ਬਹਾਤਾ, ਮੋਦੀ ਨੂੰ ਤੇ ਆਪਾਂ ਨੂੰ ਲਾਹੁਣਾ ਹੀ ਫਰਜ਼ ਬਣਦਾ, ਹਰ ਇੱਕ ਦਾ ਲਾਹੁਣ ਦਾ ਫਰਜ਼ ਬਣਦਾ।
ਅੱਜ ਇੱਕ ਜੂਨ ਵੀਹ ਸੌ ਚੌਵੀ ਦਾ ਦਿਨ ਹੈ ਤੇ ਇਸੇ ਦੇ ਮੱਦੇਨਜ਼ਰ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਨੂੰ ਲੈ ਕੇ ਪੂਰੀ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ ਕਿ ਸਾਡੀ ਧਿਰ ਦਾ ਉਮੀਦਵਾਰ ਪਹਿਲੇ ਨੰਬਰ ਦੇ ਉੱਪਰ ਹੋਵੇ ਔਰ ਜਿਹੜੀ ਜਿੱਤ ਹੈ ਉਹ ਸਾਡੀ ਪਾਰਟੀ ਦੇ ਸਾਡੇ ਉਮੀਦਵਾਰ ਦੀ ਝੋਲੀ ਦੇ ਵਿੱਚ ਹੋਵੇ। ਤਾਂ ਇਸੇ ਨੂੰ ਲੈ ਕੇ ਖਡੂਰ ਸਾਹਿਬ ਹਲਕੇ ਦੇ ਸਭ ਤੋਂ ਵੱਡੇ ਪਿੰਡ ਤੇ ਸਭ ਤੋਂ ਵੱਧ ਵੋਟ ਵਾਲੇ ਪਿੰਡ ਸਭਰਾ ਦੇ ਵਿੱਚ ਮੌਜੂਦ ਆ। ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਸੰਬੰਧਿਤ ਮੁੱਖ ਨੁਮਾਇੰਦੇ ਸਾਡੇ ਨਾਲ ਨੇ, ਮੀਤ ਪ੍ਰਧਾਨ ਸੋਨੂ ਸੇਖੋਂ ਮੇਰੇ ਨਾਲ ਹੈ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਲਗਾਤਾਰ ਕਈ ਮਹੀਨਿਆਂ ਤੋਂ ਮਿਹਨਤ ਕੀਤੀ ਜਾ ਰਹੀ ਹੈ ਤੇ ਇਸੇ ਦੇ ਮੱਦੇਨਜ਼ਰ ਵਿਰੋਧੀ ਧਿਰ ਦੇ ਵਿੱਚ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਵੀ ਗੱਲ ਚੱਲਦੀ ਹੈ, ਤਾਂ ਦੋਨਾਂ ਧਿਰਾਂ ਦੇ ਮੱਦੇਨਜ਼ਰ ਜਿਹੜੇ ਲੋਕ ਓਪੀਨੀਅਨ ਨੇ ਜਾਂ ਸਰਵੇ ਦੇਖਿਆ ਜਾ ਸਕਦਾ ਕਿ ਆਪਸ ਦੇ ਵਿੱਚ ਦੋਨਾਂ ਧਿਰਾਂ ਦਾ ਮੁਕਾਬਲਾ ਲੱਗ ਰਿਹਾ ਹੈ। ਤੁਹਾਡਾ ਕੀ ਨਜ਼ਰੀਆ ਜੀ, ਕਿਹਦਾ ਕਿਹਦਾ ਮੁਕਾਬਲਾ ਜਾਪ ਰਿਹਾ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਜੀ ਆਇਆਂ ਨੂੰ ਵੀਰ ਜੀ ਪਿੰਡ ਸਭਰਾ। ਵੇਖੋ ਜੀ, ਪੰਜ ਕੈਂਡੀਡੇਟ ਖੜੇ ਹੋਏ ਆ ਤੇ ਹਰ ਇੱਕ ਕੈਂਡੀਡੇਟ ਦੇ ਜਿਹੜੇ ਸਮਰਥਕ ਆ ਬਹੁਤ ਮਿਹਨਤ ਕਰ ਰਹੇ ਆ। ਇਹ ਕੋਈ ਨਹੀਂ ਦੋ ਰਾਏ ਵੀ ਹਾਂ ਨਹੀਂ ਵੀ, ਸਾਰੇ ਆਪੋ ਆਪਣਾ ਜ਼ੋਰ ਲਾ ਰਹੇ ਆ। ਜਦੋਂ ਮੈਦਾਨ 'ਚ ਭਲਵਾਨ ਘੁਲਦੇ ਆ, ਤੁਹਾਨੂੰ ਪਤਾ ਵਾ ਭਲਾ ਦੋ ਭਲਵਾਨ ਘੁਲਦੇ ਇੱਕ ਨੇ ਜਿੱਤਣਾ। ਹਰ ਇੱਕ ਨੂੰ ਆ ਵੀ ਕਿਸੇ ਨੂੰ ਤੁਸੀਂ ਭਾਜਪਾ ਨੂੰ ਪੁੱਛ ਲਓ, ਉਹਨਾਂ ਕਹਿਣਾ ਸਾਡਾ ਜਿੱਤਣ ਦਿਆ। ਬਾਕੀ ਇਹ ਵੀ ਇਹ ਤੇ ਲੋਕਾਂ ਨੇ ਦੱਸਣਾ ਵਾ ਤੁਹਾਨੂੰ। ਵੇਖੋ ਝੂਮ ਦੇ ਹੁੰਦਾ ਆ। ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਇਹੋ ਜਿਹੇ ਇਨਸਾਨ ਨੇ, ਉਹ ਗਰਾਊਂਡ ਲੈਵਲ ਤੋਂ ਉੱਠੇ ਹੋਏ ਨੇ। ਉਹਨਾਂ ਨੇ ਉਦੋਂ ਤਾਂ ਕੋਈ ਉਹਨਾਂ ਨੂੰ ਕੋਈ ਕਾਉਂਸਲਰ ਵੀ ਨਹੀਂ ਸੀ ਹੈਗੇ। ਜਦੋਂ ਕਰੋਨਾ ਦਾ ਜਦੋਂ ਸਮਾਂ ਆਇਆ ਸੀ, ਕਰੋਨਾ ਦੇ ਸਮਾਂ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੇ ਦੋ ਵਾਰਡਾਂ ਜਿਹੜੀਆਂ ਆਪਣੀਆਂ ਉੱਥੇ ਗੋਦ ਲਈਆਂ ਤੇ ਦੋ ਵਾਰਡਾਂ ਨੂੰ ਉਹਨਾਂ ਨੇ ਇੰਨਾ ਕੁ ਉਹਨਾਂ ਦਾ ਸਾਥ ਦਿੱਤਾ ਕਿ ਇਹਨਾਂ ਚੁੱਲ੍ਹਾ ਬੰਦ ਨਹੀਂ ਹੋਣ ਦਿੱਤਾ।
ਹੂੰ ਹੂੰ
ਉਹਨਾਂ ਨੂੰ ਰਾਸ਼ਨ ਦਿੱਤਾ, ਜੇ ਮਾਲ ਡੰਗਰ ਲਈ ਫੀਡ ਦਿੱਤਾ। ਮੇਰੇ ਹਿਸਾਬ ਨਾਲ ਬਹੁਤ ਵੱਡੇ ਲੈਵਲ ਤੇ ਉਹਨਾਂ ਨੇ ਇਹ ਜਿਹੜੀਆਂ ਵਾਰਡਾਂ ਤੇ ਉਹ ਵਾਰਡਾਂ ਨੇ ਮੁੱਲ ਮੋੜਿਆ।
ਹੂੰ
ਉਹਨਾਂ ਨੇ ਵਾਰਡਾਂ ਨੇ ਇੱਕ ਤਰਫਾ ਹੀ ਦੋ ਵਾਰਡਾਂ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਜਿਹੜੇ ਕੈਂਡੀਡੇਟ ਸੀ ਉਹ ਜਿੱਤੇ।
ਹੂੰ
ਉਸ ਤੋਂ ਬਾਅਦ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਇੰਨੀ ਕੁ ਅਣਥੱਕ ਮਿਹਨਤ ਕੀਤੀ, ਚੱਲਦੇ ਚੱਲਦੇ ਗੁਰੂ ਰਾਮਦਾਸ ਨੇ ਮਿਹਰ ਕੀਤੀ ਤੇ ਉਹ ਐਮ ਐਲ ਏ ਬਣ ਗਏ।
ਹੂੰ
ਐਮ ਐਲ ਏ ਤੋਂ ਬਾਅਦ ਉਹਨਾਂ ਨੂੰ ਵਜ਼ੀਰੀ ਮਿਲੀ, ਕੈਬਨਿਟ ਰੈਂਕ ਮਿਲਿਆ।
ਕੈਬਨਿਟ, ਹੂੰ
ਠੀਕ ਹੈ ਜੀ। ਇਹ ਜਿਹੜੇ ਜਿਹਦੇ ਸਰਕਾਰ ਚੱਲਦੀ ਆ ਉਸ ਚੀਜ਼ਾਂ ਜਿਹੜੀਆਂ ਵਾ, ਪੰਚਾਇਤ ਮਹਿਕਮਾ ਮਿਲਿਆ, ਟਰਾਂਸਪੋਰਟ ਮਹਿਕਮਾ ਮਿਲਿਆ।
ਹੂੰ ਹੂੰ ਬੇਬਾਕੀ ਦੇ ਨਾਲ ਕੰਮ ਵੀ ਕੀਤਾ ਉਹਨਾਂ ਨੇ।
ਵੇਖੋ ਉਹਨਾਂ ਦੇ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਗਰਾਊਂਡ ਲੈਵਲ ਜਦੋਂ ਇਹ ਆਮ ਆਦਮੀ ਪਾਰਟੀ ਆ ਜਿਹੜੀ ਕਿ ਗਰਾਊਂਡ ਲੈਵਲ ਵੇਖ ਕੇ ਤੁਰਦੀ ਆ, ਲੋਕਾਂ ਦਾ ਪਿਆਰ ਵੇਖ ਕੇ, ਲੋਕਾਂ ਦਾ ਵਿਊ ਲੈ ਕੇ ਤੁਰਦੀ ਆ, ਤੇ ਉਹਦੇ ਵਿੱਚ
ਮੈਂ ਮੇਰਾ ਸਵਾਲ ਅਸਲ ਦੇ ਵਿੱਚ ਇਹ ਸੀ ਕਿ ਅੱਜ ਦੇ ਦਿਨ ਦੇ ਦਰਮਿਆਨ ਤੁਹਾਨੂੰ ਮੁਕਾਬਲਾ ਕਿਹੜੀ ਧਿਰ ਦੇ ਨਾਲ ਜਾਪਦਾ ਆ?
ਮੁਕਾਬਲਾ ਜੀ ਇਸ ਟਾਈਮ ਤੇ ਜੇ ਵੇਖੀਏ ਤੇ ਸਾਡੇ ਪਿੰਡ ਦੀ ਜਿਹੜੀ ਗੱਲ ਕਰੀਏ, ਸਾਡੇ ਪਿੰਡ ਦੇ ਅੰਮ੍ਰਿਤਪਾਲ ਸਿੰਘ ਤੇ ਸਾਡਾ ਮੁਕਾਬਲਾ ਚੱਲ ਰਿਹਾ ਵਾ ਆਮ ਆਦਮੀ ਪਾਰਟੀ ਦਾ।
ਹੂੰ
ਬਾਕੀ ਤੇ ਕਾਂਗਰਸ ਵੀ ਆ ਜਿਹੜੀ ਉਹ ਤੀਜੇ ਚੌਥੇ ਜਾਊਗੀ, ਭਾਜਪਾ ਦਾ ਤੇ ਤੁਹਾਨੂੰ ਪਤਾ ਵੈਸੇ ਹੀ ਨਹੀਂ, ਕਿਉਂਕਿ ਕਿਸਾਨਾਂ ਦੇ ਵਿਰੋਧੀ ਰਹੀ ਉਹ, ਤੇ ਵੈਸੇ ਹੀ ਉਹਨਾਂ ਦਾ ਬਹੁਤ ਗ੍ਰਾਫ ਥੱਲੇ ਆ।
ਹੂੰ
ਤੇ ਤੁਹਾਨੂੰ ਹੋਰ ਦੱਸਾਂ ਗੱਲ, ਵੱਡੀ ਗੱਲ ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਅਕਾਲੀ ਦਲ ਦਾ ਸਭਰਾ ਦੇ ਵਿੱਚ ਬੂਥ ਨਹੀਂ ਲੱਗਾ।
ਹੂੰ ਹੂੰ
ਬੜੀ ਤਗੜੀ ਇਹ ਵੀ ਗੱਲ ਹੈ ਜੀ। ਵੇਖੋ ਜਦੋਂ ਸਮਾਂ ਮਾੜਾ ਹੁੰਦਾ,
ਇਹ ਇਹ ਇਹਦਾ ਇਹਦਾ ਜਿਹੜਾ ਇਹਦਾ ਜਿਹੜਾ ਵੱਡਾ ਕਾਰਨ ਇਹ ਹੈ ਕਿ ਜਿਹੜਾ ਬਾਦਲ ਪਰਿਵਾਰ ਦੇ ਵੱਲੋਂ ਆਪਣੇ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੁਝ ਦਿਨ ਪਹਿਲਾਂ ਪਾਰਟੀ ਤੋਂ ਲਾਂਭੇ ਕਰ ਦਿੱਤਾ ਜਾਂਦਾ, ਤਾਂ ਜਿਹੜਾ ਗਰਾਊਂਡ ਤੇ ਜੁੜਿਆ ਹੋਇਆ ਵਰਕਰ ਹੈ ਜਾਂ ਜਿਹੜੀ ਗਰਾਊਂਡ ਤੇ ਪਾਰਟੀ ਦਾ ਕੇਡਰ ਨਜ਼ਰ ਆਉਂਦਾ ਆ, ਤਾਂ ਉਹਨਾਂ ਦੇ ਵੱਲੋਂ ਆਦੇਸ਼ ਪ੍ਰਤਾਪ ਸਿੰਘ ਦਾ ਕੈਰੋਂ ਦਾ ਸਮਰਥਨ ਕਰਦਿਆਂ ਹੋਇਆਂ ਤੇ ਪਾਰਟੀ ਦੇ ਨਾਲ ਸ਼ਿਕਵੇ ਕਰਦਿਆਂ ਹੋਇਆਂ ਆ ਜਿਹੜਾ ਬੂਥ ਨਹੀਂ ਲਾਏ ਜਾ ਰਿਹਾ ਜਾਂ ਸਪੋਰਟ ਨਹੀਂ ਕੀਤੀ ਜਾ ਰਹੀ।
ਬਿਲਕੁਲ ਜੀ, ਇਹ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਉਹਨਾਂ ਨੇ ਵੀ ਇਸ ਗੱਲ ਦਾ ਦੁੱਖ ਮਨਾਇਆ ਕਿ ਇੱਕ ਫੁੱਫੜ ਨੂੰ ਭਤੀਜਿਆਂ ਤੋਂ ਦੂਰ ਕਰ ਦੇਣਾ, ਇਹ ਰਿਸ਼ਤਾ ਹੀ ਤੋੜ ਦੇਣਾ, ਸਿਆਸਤ ਤੇ ਇੰਨੀ ਵੀ ਨਾ ਗੰਗਲੀ ਹੋਵੇ ਵੀ ਫੁੱਫੜ ਨੂੰ ਹੀ ਘਰੋਂ ਕੱਢ ਦੇਣਾ, ਬੜੀ ਮਾੜੀ ਗੱਲ ਵਾ।
ਸਿਆਸਤ ਦੇ ਵਿੱਚ ਕੋਈ ਫੁੱਫੜ ਕੋਈ ਮਾਮਾ ਨਹੀਂ ਹੁੰਦਾ ਕਹਿੰਦੇ।
ਇਹ ਗੱਲ ਪੱਕੀ ਕਲੀਅਰ ਹੋ ਗਈ ਹੈ ਜੀ, ਇਹ ਤਾਂ ਪੱਕੀ ਕਲੀਅਰ ਹੋ ਗਈ ਗੱਲ ਵੀ ਕੋਈ ਫੁੱਫੜ ਮਾਮਾ ਕੋਈ ਚਾਚਾ ਨਹੀਂ ਇਹਦੇ ਵਿੱਚ।
ਹੂੰ ਹੂੰ
ਤੇ ਉਹ ਵੇਖੋ ਜਦੋਂ ਕੈਂਡੀਡੇਟ ਆਪਣਾ ਇੰਚਾਰਜ ਹੀ ਜਿਹੜਾ ਹਲਕੇ ਦਾ ਇੰਚਾਰਜ ਜਦੋਂ ਅਕਾਲੀ ਦਲ ਨੇ ਕੱਢਤਾ, ਤੇ ਜਿਹੜੇ ਵਰਕਰ ਉਹਦੇ ਵੋਟਰ ਸਪੋਰਟਰ ਉਹਦੇ ਆਪਣੇ ਆਪ ਨੂੰ ਫਿਰ ਲੁੱਟਿਆ ਮਹਿਸੂਸ ਕਰਦੇ ਆ, ਤੇ ਉਹਦਾ ਬੜਾ ਹਰਜਾਨਾ ਭੁਗਤਣਾ ਪਿਆ ਅਕਾਲੀ ਦਲ ਨੂੰ ਵੀ ਪਿੰਡ ਸਭਰਾ ਦੇ ਵਿੱਚ ਆਦੇਸ਼ ਪ੍ਰਤਾਪ ਕੱਢਣ ਨੂੰ ਇੱਥੇ ਬੂਥ ਨਹੀਂ ਲੱਗਾ।
ਹੂੰ ਗਲਤ ਸਮੇਂ ਤੇ ਗਲਤ ਫੈਸਲਾ ਮੰਨਿਆ ਜਾਵੇ ਅਕਾਲੀ ਦਲ ਬਾਦਲ ਦਾ।
ਬਿਲਕੁਲ ਬਿਲਕੁਲ ਜੀ, ਕੱਢਣਾ ਹੀ ਬਾਅਦ ਚ ਵੀ ਕੱਢ ਸਕਦੇ ਸੀ, ਇਸ ਟਾਈਮ ਤੇ ਇਹਨਾਂ ਨੂੰ ਨਹੀਂ ਇਹ ਫੈਸਲਾ ਲੈਣਾ ਚਾਹੀਦਾ ਹੈ।
ਹੂੰ ਹੂੰ ਹੂੰ
ਤੇ ਬਾਕੀ ਤੁਹਾਨੂੰ ਆਪ ਹੀ ਦੇਖ ਪੈਣਾ ਵਾ ਵੀ ਇੱਥੇ ਦੂਸਰੀਆਂ ਕਈ ਹੁਣ ਪਾਰਟੀਆਂ ਤੇ ਵਿਹਲੀਆਂ ਹੋ ਗਏ ਵੀ ਬਹਿ ਗਈਆਂ ਵਾ, ਤੇ ਆਮ ਆਦਮੀ ਪਾਰਟੀ ਦਾ ਇੱਕ ਪੂਰਾ ਝੂਮ ਜਿਹੜਾ ਇੱਥੇ ਆ, ਜਿਹੜੇ ਸਿਰ ਕੱਢ ਜਿਹੜੇ ਸਾਡੇ ਆਗੂ ਆ, ਸਾਡੇ ਬਜ਼ੁਰਗ ਆ, ਸਾਡੇ ਵੱਡੇ ਸਤਿਕਾਰਯੋਗ ਆ, ਉਹ ਬੈਠੇ ਆ ਗਾੜੀ, ਤੇ ਉਹਨਾਂ ਦੇ ਨਾਲ ਹੀ ਲੋਕਾਂ ਦਾ ਰੁਝਾਨ ਆ, ਲੋਕਾਂ ਨੂੰ ਪਤਾ ਲੱਗ ਜਾਂਦਾ ਵਾ।
ਸੋਨੂ ਜੀ, ਵੱਡਾ ਸਵਾਲ ਇਹ ਰਹਿੰਦਾ ਹੈ ਕਿ ਜਿਵੇਂ ਆਮ ਆਦਮੀ ਪਾਰਟੀ ਦਾ ਇਨਕਲਾਬ ਦੇ ਰੂਪ ਦੇ ਵਿੱਚ ਸੱਤਾ ਦੇ ਵਿੱਚ ਆਉਣਾ ਤੇ ਉਸ ਤੋਂ ਬਾਅਦ ਗਰਾਊਂਡ ਤੇ ਪਾਰਟੀ ਦਾ ਵੱਡਾ ਕੇਡਰ ਖੜਾ ਹੁੰਦਾ ਹੈ, ਤੇ ਕੀ ਮੰਨਿਆ ਜਾਵੇ ਕਿ ਦੂਜੇ ਪਾਸੇ ਵਿਰੋਧ ਦੇ ਵਿੱਚ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਖੜੇ ਆ, ਤਾਂ ਉਹਨਾਂ ਦਾ ਵੀ ਤੁਹਾਡੀ ਪਾਰਟੀ ਦੇ ਉੱਪਰ ਉਹਨਾਂ ਕੇਡਰ ਆਪ ਮੁਹਾਰੇ ਖੜਾ ਹੋ ਜਾਣਾ, ਇਹ ਜਿਹੜੀ ਕੀ ਚੀਜ਼ ਹੈ ਇਹ ਫਿਰ ਆਪ ਮੁਹਾਰੇ ਕਿਸ ਤਰ੍ਹਾਂ ਹੋ ਜਾਂਦੀ ਹੈ? ਤਾਂ ਜਿਹੜੇ ਲੋਕਾਂ ਨੇ ਤਕਰੀਬਨ ਢਾਈ ਸਾਲ ਦੇ ਸਮੇਂ ਦੇ ਦਰਮਿਆਨ ਸੱਤਾ ਮਾਣੀ ਹੋਵੇ, ਕਾਰਜਕਾਲ ਰਿਹਾ ਹੋਵੇ, ਤੇ ਉਹਨਾਂ ਬਰਾਬਰ ਦੇ ਉੱਪਰ ਆਜ਼ਾਦ ਉਮੀਦਵਾਰ ਦੀ ਜਿਹੜੀ ਫਾਈਟ ਹੈ ਉਹਨੂੰ ਕਿਵੇਂ ਦੇਖਿਆ ਜਾਵੇ ਜੀ?
ਉਹ ਜੀ ਵੇਖੋ, ਉਹ ਆਮ ਆਦਮੀ ਦੇ ਨਾਲ ਇਹਦਾ ਕੋਈ ਲਿੰਕ ਨਹੀਂ ਹੈਗਾ। ਜਿਸ ਤਰ੍ਹਾਂ ਤੁਹਾਨੂੰ ਪਤਾ ਅਕਾਲੀ ਦਲ ਦਾ ਵੀ ਗ੍ਰਾਫ ਡਿੱਗ ਪਿਆ, ਜਿਸ ਤਰ੍ਹਾਂ ਹੁਣ ਸਾਰੇ ਪੰਜਾਬ 'ਚ ਤੇ ਆਜ਼ਾਦ ਹੈ ਨਹੀਂਗੇ।
ਹੂੰ
ਇਹ ਹੁਣ ਜਿਸ ਤਰ੍ਹਾਂ ਸਾਡੀ ਪੰਥਕ ਸੀਟ ਹੀ ਲਾ ਲਓ ਤੁਸੀਂ, ਇੱਥੇ ਹੀ ਜਦੋਂ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਖੜੇ ਆ, ਤੇ ਜਿਸ ਤਰ੍ਹਾਂ ਹੁਣ ਇੱਥੋਂ ਦੇ ਮੇਨ ਹੀ ਅਕਾਲੀ ਦਲ ਦੇ ਜਿਨ੍ਹਾਂ ਨੇ ਵਾਗਡੋਰ ਸੰਭਾਲਣੀ ਸੀ, ਜਦੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਹੀ ਕੱਢਤਾ, ਤੇ ਫਿਰ ਉਹਨਾਂ ਦੇ ਕਿਸੇ ਬੰਨੇ ਜਾਣਾ ਹੀ ਜਾਣਾ ਸੀ।
ਹੂੰ ਹੂੰ ਕੈਰੋਂ ਪਰਿਵਾਰ ਦੀ ਸਪੋਰਟ ਆਮ ਆਦਮੀ ਪਾਰਟੀ ਨੂੰ ਆ ਜਾਂ ਅੰਮ੍ਰਿਤਪਾਲ ਸਿੰਘ ਨੂੰ ਆ?
ਇਹ ਨਹੀਂ ਮੈਂ ਕਹਿ ਸਕਦਾ ਜੀ, ਇਹ ਤੇ ਉਹਨਾਂ ਨੂੰ ਪਤਾ ਹੋਊਗਾ ਨਾ, ਇਹ ਤਾਂ ਕੈਰੋਂ ਸਾਹਿਬ ਵੀ ਦੱਸ ਸਕਦੇ ਆ ਵੀ ਕੋਈ ਉਹਨਾਂ ਦਾ ਮੈਂ ਬਿਆਨ ਕੋਈ ਸੁਣਿਆ ਨਹੀਂ ਇਹੋ ਜਿਹਾ।
ਹਾਂ, ਤੁਸੀਂ ਰਾਜਨੀਤਿਕ ਲੋਕ ਮੰਨੇ ਜਾਂਦੇ ਹੋ, ਕੁਝ ਨਿੱਜੀ ਅਨੁਭਵ ਵੀ ਹੁੰਦੇ ਆ।
ਬਿਲਕੁਲ ਜੀ, ਉਹ ਤੇ ਸਾਨੂੰ ਦਿਖ ਹੀ ਰਿਹਾ ਵੀ ਜਦੋਂ ਉਹਨਾਂ ਨੂੰ ਕੱਢਿਆ ਉਹਨਾਂ ਕਿਸੇ ਬੰਨੇ ਤੇ ਜਾਣਾ ਹੀ ਜਾਣਾ ਵਾ, ਤੇ ਇਸ਼ਾਰਾ ਇਹੋ ਹੀ ਦਿਖਣ ਦਿਆ ਸੀ ਵੀ ਜਦੋਂ ਵਰਕਰ ਵਿਹਲੇ ਹੋ ਗਏ, ਕਿਸੇ ਬੰਨੇ ਦਿਖਿਆ ਨਹੀਂ, ਤੇ ਫਿਰ ਉਹਨਾਂ ਨੇ ਉਧਰ ਹੀ ਹਾਂ ਜੋ ਉਹਨਾਂ ਨੂੰ ਸਹੀ ਲੱਗਾ ਦਿਖਿਆ।
ਹੂੰ ਜੋ ਉਹਨਾਂ ਨੂੰ ਸਹੀ ਲੱਗਾ ਉਹਨਾਂ ਨੇ ਕੀਤਾ। ਹੂੰ
ਬਾਕੀ ਇਹ ਆ ਵੀ ਅਸੀਂ ਤੇ ਇਹੋ ਕਹਿੰਦੇ ਆ ਸਾਰੇ ਵੋਟਰਾਂ ਸਪੋਰਟਰਾਂ ਨੂੰ ਵੀ ਤੁਸੀਂ ਅੱਜ ਨਹੀਂ, ਅੱਜ ਤੋਂ ਵੀਹ ਸਾਲ ਪਿੱਛੇ ਜਾਓ, ਤੁਸੀਂ ਵੇਖੋ ਇੱਥੇ ਰਤਨ ਸਿੰਘ ਅਜਨਾਲੇ ਵਰਗੇ ਦੋ ਦੋ ਵਾਰਾਂ ਐਮਪੀ ਜਿੱਤ ਕੇ ਲੋਕਾਂ ਨੂੰ ਮਿਲੇ ਨਹੀਂ, ਲੋਕਾਂ ਨੂੰ ਦਫ਼ਤਰ ਦਾ ਨਹੀਂ ਪਤਾ ਲੱਗਾ, ਘਰ ਦਾ ਨਹੀਂ ਪਤਾ ਲੱਗਾ।
ਹੂੰ
ਸਰਦਾਰ ਲਾਲਜੀਤ ਸਿੰਘ ਭੁੱਲਰ 'ਚ ਕੀ ਅੰਤਰ ਉਹਨਾਂ ਨਾਲੋਂ?
ਹੂੰ
ਉਹ ਸਰਦਾਰ ਲਾਲਜੀਤ ਸਿੰਘ ਭੁੱਲਰ ਪੱਟੀ ਘਰ, ਪੱਟੀ ਜ਼ਮੀਨ, ਪੱਟੀ ਸਭ ਕੁਛ ਆ। ਅਸੀਂ ਵੇਖਿਆ ਵਾ, ਚਲੋ ਜਦੋਂ ਬੰਦੇ ਦਾ ਰੈਂਕ ਵੱਧ ਜਾਂਦਾ, ਕੈਬਨਿਟ ਵਿੱਚ ਪਹੁੰਚ ਜਾਂਦਾ, ਫਿਰ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਆ ਜਾਂਦੀ ਆ। ਸ਼ੁੱਕਰ ਸ਼ਨੀ ਐਤਵਾਰ ਜਦੋਂ ਮਰਜ਼ੀ ਤੁਸੀਂ ਉਹਨਾਂ ਨੂੰ ਜਾ ਕੇ ਘਰੋਂ ਬਾਹੋਂ ਫੜ ਕੇ ਤੁਸੀਂ ਕੰਮ ਕਰਾ ਸਕਦੇ ਜੀ।
ਜੇ ਅਕਾਲੀ ਦਲ ਬਾਦਲ ਦੇ ਵਿੱਚੋਂ ਵਿਰਸਾ ਸਿੰਘ ਵਲਟੋਹਾ ਨੂੰ ਖਡੂਰ ਸਾਹਿਬ ਤੋਂ ਟਿਕਟ ਮੰਨੀ ਜਾਂਦੀ ਮਿਲੀ ਮੰਨੀ ਜਾਂਦੀ ਹੈ, ਤਾਂ ਦੂਜੇ ਪਾਸੇ ਵਲਟੋਹਾ ਸਾਹਿਬ ਬਹੁਤ ਤਲਖ ਟਿੱਪਣੀਆਂ ਕਰਦੇ ਨੇ, ਭਾਵੇਂ ਉਹ ਅੰਮ੍ਰਿਤਪਾਲ ਸਿੰਘ ਦੀ ਗੱਲ ਹੋਵੇ ਤਾਂ ਜਾਂ ਭਾਵੇਂ ਚਾਹੇ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਨੇ, ਉਹਨਾਂ ਦੇ ਉੱਪਰ ਤਲਖ ਟਿੱਪਣੀਆਂ ਕਰਨ ਦੀ ਗੱਲ ਹੋਵੇ, ਕੀ ਮੰਨਿਆ ਜਾਵੇ ਨਾ ਤਮਾਮ ਸਾਰੀਆਂ ਟਿੱਪਣੀਆਂ ਨੂੰ?
ਵੇਖੋ ਜੀ, ਟਿੱਪਣੀ ਤੇ ਤੂੰ ਤਾਂ ਕਰੀਏ ਨਾ ਜੇ ਮੈਂ ਸਾਫ਼ ਆ ਦੇ।
ਹੂੰ
ਜਿਹੜੇ ਬੰਦੇ ਨੂੰ ਪੰਥ ਦੇ ਵਿੱਚੋਂ ਹੀ ਲੋਕੀ ਜਿਹੜੀਆਂ ਲਾਹਨਤਾਂ ਪਾਉਂਦੇ ਆ ਵੀ ਇਹ ਮੈਂ ਵਿਰਸਾ ਸਿੰਘ ਵਲਟੋਹਾ ਆ, ਜਦੋਂ ਕੌਮ ਨਾਲ ਖੜਨਾ ਸੀ, ਸਿੱਖ ਕੌਮ ਨਾਲ ਖੜਨਾ ਸੀ, ਉਦੋਂ ਬਾਹਾਂ ਖੜੀਆਂ ਕਰਕੇ ਨਿਕਲ ਆਏ, ਤੇ ਅੱਜ ਤੱਕ ਕੋਈ ਤਲਕ ਬਣਦਾ ਹੀ ਨਹੀਂ ਹੈ ਕਿਸੇ ਨੂੰ ਟਿੱਪਣੀ ਕਰਨ ਵਾਲੀ।
ਹੂੰ
ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਬਾਰੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੀ ਨਹੀਂ ਹੈਗਾ ਵੀ ਉਹ ਇਨਸਾਨ ਕਿਹੋ ਜਿਹੇ ਨੇ। ਐਵੇਂ ਜਦੋਂ ਬਾਅਦ 'ਚ ਹੀ ਆਪਾਂ ਤੀਰ ਮਾਰੀ ਚੱਲੀਏ, ਇਹਦਾ ਕੋਈ ਫਾਇਦਾ ਨਹੀਂ ਹੁੰਦਾ। ਸਰਦਾਰ ਲਾਲਜੀਤ ਸਿੰਘ ਭੁੱਲਰ ਇੱਕ ਸਾਫ਼ ਛਵੀ ਵਾਲੇ ਇਨਸਾਨ ਨੇ, ਤੇ ਵਿਰਸਾ ਸਿੰਘ ਵਲਟੋਹਾ ਨੂੰ ਤੇ ਤੁਹਾਨੂੰ ਪਤਾ ਹਰ ਇੱਕ ਟਿ- ਟਿੱਪਣੀ ਕਰ ਜਾਂਦਾ ਵਾ ਵੀ ਇਹਨਾਂ ਨੇ ਆ, ਲੋਕਾਂ ਦੇ ਪੁੱਤਾਂ ਨੂੰ ਕੁਟਾਇਆ, ਮਰਾਇਆ, ਲੁੱਟਿਆ, ਤੇ ਉਹ ਤਾਂ ਸਾਰਿਆਂ ਲੋਕਾਂ ਨੂੰ ਪਤਾ ਵਾ। ਉਹ ਹੋਇਆ ਵੀ ਆਪਣੇ ਗਲੋਂ ਲਾਹ ਕੇ ਕਿਸੇ ਦੇ ਗਲ ਪਾਉਣੀ, ਪਰ ਇਸ ਤਰ੍ਹਾਂ ਪੈਂਦੀ ਨਹੀਂ ਆ। ਲੋਕ ਸਿਆਣੇ ਨੇ, ਪੜ੍ਹੇ ਲਿਖੇ ਨੇ, ਸੂਝਵਾਨ ਨੇ।
ਜੀ ਜੀ ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰਧਾਨ ਅਵਤਾਰ ਸਿੰਘ ਮੇਰੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਜੀ, ਅੱਜ ਇੱਕ ਜੂਨ ਵੀਹ ਸੌ ਚੌਵੀ ਦਾ ਦਿਨ ਹੈ, ਬਹੁਤ ਕਈ ਮਹੀਨਿਆਂ ਤੋਂ ਲੋਕਾਂ ਨੂੰ ਉਡੀਕ ਸੀ ਕਿ ਇਲੈਕਸ਼ਨ ਆਵੇਗਾ ਔਰ ਅਸੀਂ ਆਪਣੇ ਚਹੇਤਾ ਤੇ ਮਨਪਸੰਦ ਜਿਹੜਾ ਲੀਡਰ ਹੈ ਉਹਨੂੰ ਲੋਕ ਸਭਾ ਦੀ ਵੋਟ ਪਾ ਕੇ ਤੇ ਜਿਹੜਾ ਇੰਡੀਆ ਦੀ ਅਗਵਾਈ ਕਰਨ ਵਾਲਾ ਕੋਈ ਪ੍ਰਧਾਨ ਮੰਤਰੀ ਹੈ, ਕਿਸੇ ਚੰਗੇ ਦੀ ਅਗਵਾਈ ਹੋ ਸਕੇਗੀ, ਕੋਈ ਚੰਗਾ ਵਾਗਡੋਰ ਸੰਭਾਲ ਸਕੇਗਾ। ਤੇ ਸਭ ਤੋਂ ਪਹਿਲਾਂ ਗਰਾਊਂਡ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਜੀ?
ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਇੱਥੇ ਬੂਥ ਤੇ ਪਹੁੰਚਣ ਦਾ। ਵੇਖੋ ਜੀ, ਗੱਲ ਨਹੀਂ ਆ ਵੀ ਮੋਦੀ ਨੇ ਜੋ ਪੰਜਾਬ ਦਾ ਭੱਠਾ ਬਹਾਤਾ, ਮੋਦੀ ਨੂੰ ਤੇ ਆਪਾਂ ਨੂੰ ਲਾਹੁਣਾ ਹੀ ਫਰਜ਼ ਬਣਦਾ, ਹਰ ਇੱਕ ਦਾ ਲਾਹੁਣ ਦਾ ਫਰਜ਼ ਬਣਦਾ।
ਹੂੰ ਹੂੰ
ਚੰਗੀ ਸਰਕਾਰ ਚੁਣੋ, ਚੰਗੀ ਸਰਕਾਰ ਜਿਹੜੀ ਕੰਮ ਕਰ ਸਕੇ। ਜਿਸ ਤਰ੍ਹਾਂ ਤੁਸੀਂ ਮੰਨ ਲਓ ਮੰਤਰੀ ਆ, ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਰਾਤ ਨੂੰ ਜਾਓ, ਦਿਨੇ ਜਾਓ, ਗੱਲਬਾਤ ਸੁਣਦੇ ਆ, ਹਰ ਇੱਕ ਦਾ ਕੰਮ ਕਰਦੇ ਆ। ਇਸ ਕਰਕੇ ਮੈਂ ਤਾਂ ਇਹ ਅਪੀਲ ਕਰਦਾ ਵੀ ਚੰਗੀ ਸਰਕਾਰ ਵੇਖ ਕੇ ਚੁਣੋ ਜੋ ਆਪਣੇ ਪਿੰਡਾਂ ਦੇ ਕੰਮਕਾਰ ਕਰ ਸਕੇ।
ਹੂੰ
ਬਸ ਇੰਨੀ ਬੇਨਤੀ ਆ।
ਜੀ,
ਸਾਰੀ ਸੰਗਤ ਨੂੰ ਅਪੀਲ ਕਰਦਾ ਵੀ ਕੋਈ ਵੀ ਵੋਟ ਤੋਂ ਵਾਂਝਾ ਨਾ ਰਵੇ, ਹਰ ਇੱਕ ਨੂੰ ਅਧਿਕਾਰ ਆ ਵੋਟ ਦਾ, ਆਪਦੀ ਵੋਟ ਪਾਉਣ।
ਸਾਰੇ ਵੋਟ ਦੇਣ। ਹੂੰ ਜੀ ਬਿਲਕੁਲ।
ਤੇ ਅਪੀਲ ਕਰਦਾ ਵੀ ਸੁੱਖ ਸ਼ਾਂਤੀ ਰੱਖਣ, ਭਾਈਚਾਰਾ ਜਿਹੜਾ ਕਾਇਮ ਰੱਖਣ ਸਾਰੇ ਇਕੱਠੇ।
ਹੂੰ ਬਿਲਕੁਲ, ਗਿਣਤੀ ਦੇ ਕੇਵਲ ਦੋ ਦਿਨ ਬਾਕੀ ਨੇ ਔਰ ਦੇਖਣਾ ਹੋਵੇਗਾ ਕਿ ਚਾਰ ਜੂਨ ਨੂੰ ਖਾਸ ਕਰ ਇਹ ਜਿਹੜੇ ਇਲੈਕਸ਼ਨ ਵੱਖ-ਵੱਖ ਪਾਰਟੀਆਂ ਦੇ ਵੱਲੋਂ ਪੂਰਾ ਤਾਨ ਲਾ ਕੇ ਕਰਵਾਏ ਜਾ ਰਹੇ।